ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਛਾਬੜਾ ਫੈਮਿਲੀ ਦਾ ਖਾਸ ਕਰ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਆਰਗੇਨਾਈਜ਼ ਕੀਤੀ ਅੱਜ ਦੀ ਸ਼ਾਮ। ਕੇਵਲ ਜੀ ਦਾ, ਬਿੱਟੂ ਜੀ ਦਾ, ਨੰਦਨੀ, ਮਨੂ ਦਾ ਤੇ ਹੋਰ ਮੈਂਬਰ ਦਾ। ਔਰ ਤੁਹਾਡੇ ਕਰਕੇ ਹੈ ਕਿ ਮੈਂ ਸਾਰਿਆਂ ਨੂੰ ਮਿਲ ਰਿਹਾ ਇੱਕੋ ਜਗ੍ਹਾ, ਔਰ ਕਈਆਂ ਨੂੰ ਤਾਂ ਮੈਂ ਕਈ ਸਾਲਾਂ ਬਾਅਦ ਮਿਲਿਆ ਇੱਥੇ, ਪਰ ਬਹੁਤ ਹੀ ਸ਼ੁਕਰੀਆ ਤੁਹਾਡਾ। ਸਟੇਜ ਤੇ ਬੈਠੇ ਪੱਪੀ ਜੀ, ਇਹ ਵੀ ਬਹੁਤ ਬੇਨਜ਼ੀਰ ਬੰਦੇ ਹੈ ਜੀ। ਜਿਹੜੇ ਬੰਦੇ ਆਪ ਚੰਗੇ ਹੁੰਦੇ ਆ, ਉਹਨਾਂ ਨੂੰ ਸਾਰੇ ਚੰਗੇ ਲੱਗਦੇ ਆ। ਪੱਪੀ ਜੀ ਉਹਨਾਂ ਵਿੱਚੋਂ ਆ।
ਅੱਜ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਬੂਥ ਲੈਵਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਲੁਧਿਆਣਾ ਦੇ ਹਲਕਾ ਪੱਛਮੀ ਦੇ ਉਮੀਦਵਾਰ ਤੇ ਰਾਜ ਸਭਾ ਮੈਂਬਰ MP ਸੰਜੀਵ ਅਰੋੜਾ ਤੇ ਨਾਲ ਲੁਧਿਆਣਾ ਦੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਹ ਮੀਟਿੰਗ ਜਿਹੜੀ ਹੈ ਵਾਰਡ ਨੰਬਰ 71 ਦੇ ਕੌਂਸਲਰ ਨੰਦਨੀ ਮੰਨੂ ਜੈਰਤ ਦੇ ਵੱਲੋਂ ਰੱਖੀ ਗਈ। ਸਾਡੇ ਨਾਲ ਨੰਦਨੀ ਮੰਨੂ ਜੈਰਤ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨੰਦਨੀ ਮੈਮ, ਅੱਜ ਮੀਟਿੰਗ ਰੱਖੀ ਗਈ, ਕੀ ਕੁਝ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਗਈ?
ਪਹਿਲੇ ਤਾਂ ਤੁਹਾਡਾ welcome. ਸਭ ਤੋਂ ਅੱਛਾ ਹੁੰਦਾ ਮੀਡੀਆ, ਜਿਹੜਾ ਕਿ ਬਹੁਤ ਕਵਰੇਜ ਕਰਦਾ ਔਰ ਅੱਛੀ ਅੱਛੀ ਸੁਝਾਅ ਵੀ ਲੈ ਕੇ ਆਉਂਦਾ ਔਰ ਤੁਸੀਂ ਸਾਨੂੰ ਪੂਰਾ ਦਿਖਾਉਂਦੇ ਹੋ ਕਿ ਕੀ ਹੋਣਾ ਚਾਹੀਦਾ, ਕੀ ਨਹੀਂ। ਅੱਜ ਵਾਰਡ ਨੰਬਰ 71 'ਚ ਅਸੀਂ ਮੀਟਿੰਗ ਰਖਾਈ ਹੈ। ਇੱਥੇ ਪੂਰਾ ਮੇਰਾ ਵਾਰਡ ਕਹਿ ਲਓ, ਮੇਰੀ ਫੈਮਿਲੀ ਇੱਥੇ ਇਕੱਠੀ ਹੋਈ ਸੀ ਔਰ ਛੋਟੇ ਹੀ ਸੱਦੇ ਤੇ ਸਾਰੇ ਪਹੁੰਚੇ ਆ। ਇਹਨਾਂ ਦਾ ਦਿਲੋਂ ਦੀ ਧੰਨਵਾਦ।
ਸੋ ਮੈਮ, ਕਿਹੜੇ ਕਿਹੜੇ ਵਿਸ਼ਿਆਂ ਦੇ ਉੱਤੇ ਗੱਲਬਾਤ ਹੋਈ ਹੈ? ਕੀ ਕੁਝ ਚਰਚਾ ਹੋਈ ਹੈ? ਲੋਕਾਂ ਨੇ ਵੀ ਕੋਈ ਸੁਝਾਅ ਦਿੱਤੇ, ਕੋਈ ਮੰਗਾਂ ਰੱਖੀਆਂ?
ਸਰ, ਇੱਥੇ ਬਹੁਤ ਸਾਰੀ ਗੱਲਾਂ ਹੋਈਆਂ। ਪਹਿਲੇ ਤਾਂ ਡਿਵੈਲਪਮੈਂਟ ਦੀ ਗੱਲਾਂ ਹੋਈਆਂ। ਡਿਵੈਲਪਮੈਂਟ ਤਾਂ ਨਾਲ ਨਾਲ ਚੱਲ ਹੀ ਰਿਹਾ। ਪਹਿਲੇ ਤਾਂ ਨਸ਼ੇ ਦੇ ਉੱਪਰ ਗੱਲਬਾਤ ਹੋਈ ਕਿ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ ਹੈ। ਉਹਦੇ ਲਈ ਭਗਵੰਤ ਮਾਨ ਸਰ ਹੈਗੇ ਆ, ਕੇਜਰੀਵਾਲ ਸਰ, ਸੰਜੀਵ ਅਰੋੜਾ ਜੀ, ਸਭ ਇੱਕ ਮੁਹਿੰਮ ਚਲਾ ਰਿਹਾ ਹੈ। ਜਿਹੜਾ ਵੀ ਨਸ਼ੇ ਤਸਕਰੀ ਜਿਹੜੀ ਹੈਗੀ ਹੈ, ਇਹਨਾਂ ਡੀਪ ਇਹ ਫੜ ਰਹੇ ਹੈ ਔਰ ਉਹਨਾਂ ਦੇ ਘਰ ਢਾਏ ਜਾ ਰਹੇ ਹੈ। ਔਰ ਤੁਸੀਂ ਦੇਖੋ ਕਿ ਲੋਕਾਂ ਲਈ ਕਿੰਨੀ ਮੁਸ਼ਕਿਲ ਹੈ ਕਿ ਜਿਹੜਾ ਇੱਕ ਨਸ਼ਾ ਬੰਦਾ ਕਰਦਾ ਹੈ ਔਰ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਡਾ ਖਰਚਾ ਕੀ ਹੈ, 3 ਤੋਂ 4 ਹਜ਼ਾਰ ਤੱਕ ਉਹਨਾਂ ਦਾ ਇੱਕ ਜਿਹੜਾ ਉਹ ਨਸ਼ੇ ਵਾਲੇ ਉਹ ਆਉਂਦੇ ਆ ਤਾਂ ਉਹ ਉਹਦੇ ਤੇ ਖਰਚਾ ਹੁੰਦਾ ਹੈ ਔਰ ਉਹਦੇ ਨੂੰ ਲੈ ਕੇ ਪੇਰੈਂਟਸ ਇੰਨੇ ਪਰੇਸ਼ਾਨ ਹੈ। ਇਸ ਲਈ ਇੱਕ ਬਹੁਤ ਹੀ ਇਹਨਾਂ ਨੇ ਸਟ੍ਰਿਕਟਲੀ ਐਕਸ਼ਨ ਲਿੱਤਾ ਹੋਇਆ ਹੈ। ਮਤਲਬ ਹਰ ਤਰਫ ਸਿਵਲ ਡਰੈਸਸ ਦੇ ਵਿੱਚ ਪੁਲਿਸ ਜਾਂਦੀ ਹੈ ਔਰ ਇਹਨਾਂ ਨੂੰ ਪਕੜ ਰਹੀ ਹੈ।
ਸੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਵਿੱਚ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਸਰ, ਬਹੁਤ ਅੱਛਾ ਕੰਮ ਕਰ ਰਹੇ ਹੈ। ਤੁਸੀਂ ਦੇਖੋ ਕਿ ਇਹ ਤਾਂ ਜਾਗਰੂਕ ਕਰ ਰਹੇ ਹੈ ਸਾਰੇ ਪੰਜਾਬ ਨੂੰ ਔਰ ਇਹ ਕਹਿ ਰਹੇ ਆ ਕਿ ਕੋਈ ਵੀ ਨਸ਼ੇ ਦੇ ਪ੍ਰਤੀ ਕੋਈ ਇਹ ਕੰਮ ਕਰ ਰਿਹਾ ਹੈ ਤਾਂ ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿਓ, ਉਹਨਾਂ ਦੇ ਅਗੇਂਸਟ ਸਟ੍ਰਿਕਟ ਐਕਸ਼ਨ ਲਿਆ ਜਾਏਗਾ ਔਰ ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਏਗਾ।
ਸੋ ਲਗਾਤਾਰ ਬੂਥ ਲੈਵਲ ਮੀਟਿੰਗ ਹੋ ਰਹੀਆਂ ਨੇ। MP ਸੰਜੀਵ ਅਰੋੜਾ ਦੀ ਜੇਕਰ ਗੱਲ ਕੀਤੀ ਜਾਵੇ, ਕਾਫੀ ਜਿਹੜੇ ਵਿਕਾਸ ਕਾਰਜ ਆ ਉਹਨਾਂ ਦੇ ਵੱਲੋਂ ਲੁਧਿਆਣਾ ਸ਼ਹਿਰ ਦੇ ਵਿੱਚ ਕਰਵਾਏ ਜਾ ਰਹੇ ਨੇ। ਲੋਕ ਕਿੱਦਾਂ ਦਾ ਰਿਸਪੌਂਸ ਦੇ ਰਹੇ ਨੇ, ਕਿਉਂਕਿ ਹਲਕਾ ਪੱਛਮੀ ਤੋਂ ਕੈਂਡੀਡੇਟ ਵੀ ਨੇ ਸੰਜੀਵ ਅਰੋੜਾ ਜੀ?
ਸਰ, ਮੈਂ ਪਹਿਲੇ ਤਾਂ ਤੁਹਾਨੂੰ ਇਹ ਦੱਸਣਾ ਚਾਹੂੰਗੀ, ਇੱਕ ਪੋਲੀਟੀਸ਼ੀਅਨ ਨਹੀਂ ਹੈ, ਇੱਕ ਬਹੁਤ ਹੀ ਸੁਲਝੇ ਹੋਏ ਔਰ ਠਹਿਰੇ ਹੋਏ ਇਨਸਾਨ ਹੈ ਔਰ ਬਹੁਤ ਹੀ ਇੰਟੈਲੀਜੈਂਟ ਹੈ। ਮਤਲਬ ਉਹਨਾਂ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਕੁਐਸਚਨ ਕਰੋ ਔਰ ਬਹੁਤ ਹਾਈ ਲੈਵਲ ਤੇ ਉਹ ਉਹਨਾਂ ਦੀ ਸੋਚ ਰੱਖਦੇ ਆ, ਜੋ ਜਿੱਥੇ ਤੱਕ ਮੈਂ ਉਹਨਾਂ ਨੂੰ ਜਾਣਦੀ ਹਾਂ। ਖਾਲੀ ਵੈਸਟ ਕਨਸਟੀਚੁਐਂਸੀ ਲਈ ਉਹ ਕੰਮ ਨਹੀਂ ਕਰ ਰਹੇ, ਪੂਰੇ ਲੁਧਿਆਣਾ ਦੀ ਡਿਵੈਲਪਮੈਂਟ ਲਈ ਕਰ ਰਹੇ ਹੈ। ਜੇਕਰ ਅਗਰ ਕੋਈ ਹੋਰ ਕੈਂਡੀਡੇਟ ਆ ਜਾਂਦਾ, ਉਹ ਸਿਰਫ ਆਪਣੀ ਵੋਟਾਂ ਵੱਲ ਜਾਂ ਉਹਦੇ ਵੱਲ ਧਿਆਨ ਦਿੰਦਾ, ਇਹ ਤੁਸੀਂ ਵੀ ਜਾਣਦੇ ਹੋ। ਪਰ ਉਹ ਪੂਰੇ ਲੁਧਿਆਣਾ ਲਈ ਸੋਚਦੇ ਆ, ਇਹ ਬਹੁਤ ਹੀ ਇੱਕ ਅਨੋਖੀ ਗੱਲ ਹੈ। ਔਰ ਲੁਧਿਆਣਾ ਵਾਸੀਆਂ ਨੂੰ ਬਹੁਤ ਵਾਈਜ਼ਲੀ ਇਹ ਡਿਸੀਜਨ ਲੈਣਾ ਚਾਹੀਦਾ ਹੈ ਕਿ ਇੱਕ ਇੱਕ ਵੋਟ ਸਾਡੇ ਲਈ ਕੀਮਤੀ ਹੈ ਤੇ ਉਹਨਾਂ ਨੂੰ ਵੋਟ ਔਰ ਸਪੋਰਟ ਕਰੋ। ਔਰ ਇੱਕ ਗਲਤ ਡਿਸੀਜਨ ਸਾਨੂੰ ਕਿੱਥੇ ਲੈ ਕੇ ਜਾ ਸਕਦਾ ਹੈ, ਡਿਵੈਲਪਮੈਂਟ ਦੀ ਬਜਾਏ ਸਾਡਾ ਲੁਧਿਆਣਾ ਪਿੱਛੇ ਵੀ ਜਾ ਸਕਦਾ ਹੈ। ਔਰ ਅੱਗੇ ਜਿਹੜਾ ਹੈਗਾ ਟੈਂਪਰੇਚਰ ਇੰਨਾ ਵੱਧ ਰਿਹਾ ਹੈ, ਤਾਂ ਮੈਂ ਕਹੂੰਗੀ ਇੱਕ ਇੱਕ ਵੋਟ ਸਾਡੇ ਲਈ ਕੀਮਤੀ ਹੈ। ਜਿਹੜੇ ਘਰਾਂ ਵਿੱਚ ਬੈਠੇ ਹੋਣਗੇ ਲੋਕਾਂ, ਉਹਨਾਂ ਨੂੰ ਪਲੀਜ਼ ਰਿਕੁਐਸਟ ਕੀਤੀ ਜਾਏ ਕਿ ਇਲੈਕਸ਼ਨਸ ਦੇ ਵਿੱਚ ਇੱਕ ਇੱਕ ਵੋਟ ਉਹ ਪਾਣ ਆਉਣ, ਜ਼ਰੂਰ ਪਾਣ ਆਉਣ।
ਮੈਮ, ਅੱਜ ਸੰਜੀਵ ਅਰੋੜਾ ਜੀ ਵੀ ਆਏ, ਕੀ ਗੱਲਬਾਤ ਹੋਈ, ਕਿਸ ਤਰੀਕੇ ਦਾ ਲੱਗਿਆ?
ਇਹਨਾਂ ਦਾ ਸੁਣ ਕੇ ਬਹੁਤ ਵਧੀਆ ਲੱਗਿਆ। ਸਾਨੂੰ ਪਤਾ ਹੈ ਕਿ ਉਹਨਾਂ ਨੂੰ ਅਗਰ ਜੇ ਅਸੀਂ ਵੋਟ ਦੇਵਾਂਗੇ ਤਾਂ ਉਹ ਸਾਡੇ ਲਈ ਹਰ ਸਾਈਡ ਤੋਂ ਪ੍ਰੋਗਰੈਸ ਹੀ ਕਰੂਗੇ।
ਦੇਖੋ, ਮੇਰਾ ਨਾਮ ਜਸ਼ਨਪਾਲ ਸਿੰਘ ਹੈ ਤੇ ਤੁਸੀਂ ਆਪ ਹੀ ਦੇਖਿਆ ਹੋਣਾ, ਅੱਜ ਵਿਆਹ ਵਰਗਾ ਮਾਹੌਲ ਸੀ। ਸੰਜੀਵ ਜੀ ਇਲੈਕਸ਼ਨ ਲੜ ਰਹੇ ਨੇ ਵੈਸਟ ਤੋਂ। ਦੇਖੋ, ਵੈਸਟ ਨੇ ਅੱਜ ਤੱਕ ਪੰਜਾਬ ਵਾਸਤੇ ਬਹੁਤ ਕੁਝ ਕੀਤਾ। ਜੇ ਆਪਾਂ ਸਾਰੀ ਕਨਸਟੀਟੂਐਂਸੀਜ਼ ਨਾਲ ਕੰਪੇਅਰ ਕਰੀਏ, ਸਭ ਤੋਂ ਵੱਧ ਟੈਕਸ ਪੇਅਰਸ ਵੈਸਟ ਵਿੱਚ ਨੇ। ਬਟ ਅੱਜ ਵੀ ਬਹੁਤ ਸਾਰੇ ਐਸੇ ਇਸ਼ੂਜ਼ ਨੇ ਜਿਹੜੇ ਅਨਟੱਚਡ ਰਹੇ ਨੇ ਪਿਛਲੇ 30 40 ਸਾਲਾਂ ਤੋਂ, ਕਿਸੇ ਨੇ ਗੌਰ ਨਹੀਂ ਕੀਤਾ। ਹੁਣ ਲੋਕਾਂ ਨੂੰ ਬਹੁਤ ਆਸਾਂ ਨੇ, ਬੜਾ ਇੱਕ ਐਜੂਕੇਟਿਡ ਲੀਡਰ ਸਾਨੂੰ ਮਿਲ ਰਿਹਾ ਸੰਜੀਵ ਅਰੋੜਾ ਜੀ ਦੇ ਰੂਪ 'ਚ, ਐਂਡ I hope ਕਿ ਸਾਰੀਆਂ ਪ੍ਰੋਬਲਮਸ ਇਹ ਰਿਜ਼ੋਲਵ ਕਰਨਗੇ। ਦੇਖੋ, ਕਿੰਨੀ ਪੋਜ਼ਿਟਿਵ ਗੱਲ ਹੈ ਕਿ ਲੋਕਾਂ ਕੋਲ ਜਾਣਾ, ਲੋਕਾਂ ਦੀਆਂ ਪ੍ਰੋਬਲਮਸ ਸੁਣਨੀਆਂ। ਨਹੀਂ ਤਾਂ ਜਦੋਂ ਜ਼ਿਆਦਾ ਲੋਕ ਬੈਠੇ ਹੋਣ, ਕੋਈ ਮਾਈਕ ਦਿੰਦਾ ਹੀ ਨਹੀਂ ਕਿਸੇ ਨੂੰ ਕਿ ਕੋਈ ਪੁੱਠਾ ਸਿੱਧਾ ਸਵਾਲ ਨਾ ਪੁੱਛ ਲੇ, ਕੋਈ ਨੈਗੇਟਿਵ ਗੱਲ ਨਾ ਕਰਦੇ, because everyone wants ਕਿ ਪੋਜ਼ਿਟਿਵ ਮਾਹੌਲ ਰਵੇ। ਬਹੁਤ ਪੋਜ਼ਿਟਿਵ ਗੱਲ ਹੈ ਸੰਜੀਵ ਅਰੋੜਾ ਜੀ ਦੀ। ਦੇ ਵਾਂਟ ਕਿ ਲੋਕਾਂ ਦੇ ਗਰਾਊਂਡ ਲੈਵਲ ਦੇ ਇਸ਼ੂਜ਼ ਪਤਾ ਲੱਗਣ। ਜੇ ਇਸ਼ੂਜ਼ ਪਤਾ ਲੱਗਣਗੇ ਤਾਂ ਹੀ ਰਿਜ਼ੋਲਵ ਹੋਣਗੇ। ਮੈਨੂੰ ਇਹਨਾਂ ਦੀ ਇਹ ਗੱਲ ਬਹੁਤ ਪੋਜ਼ਿਟਿਵ ਲੱਗੀ।
ਲੱਗਦਾ ਬਈ ਜਿੱਤ ਦਰਜ ਕਰਨਗੇ ਅਗਲੀ ਵਾਰ?
ਬਿਲਕੁਲ ਕਰਨਗੇ ਜੀ। ਲੁਧਿਆਣਾ ਦੇ ਵੈਸਟ ਦੇ ਲੋਕ ਬਹੁਤ ਸਿਆਣੇ ਨੇ, ਸੂਝਵਾਨ ਨੇ। ਦੇ ਵਾਂਟ ਕਿ if we want development, Sanjeev Arora ji ਤੋਂ ਵਧੀਆ ਕੋਈ ਆਪਸ਼ਨ ਨਹੀਂ ਆ।
ਕੀ ਲੱਗਦਾ, ਵੈਸਟ ਦੇ ਲੋਕ ਕੀ ਉਮੀਦਾਂ ਰੱਖਦੇ ਨੇ ਆਪਣੇ ਪਸੰਦੀਦਾ ਉਮੀਦਵਾਰ ਤੋਂ?
ਦੇਖੋ, ਬਹੁਤ ਪ੍ਰੋਬਲਮਸ ਨੇ ਵੈਸਟ ਦੀਆਂ। ਅਸੀਂ ਦੇਖੀਏ ਤਾਂ ਕਈ ਜਗ੍ਹਾ ਤੇ ਤਾਂ ਅੱਜ ਤੱਕ ਪਾਣੀ ਸੀਵਰੇਜ ਦੀਆਂ ਪ੍ਰੋਬਲਮਸ ਵੀ ਨੇ ਵੈਸਟ ਵਿੱਚ। ਜੇ ਆਪਾਂ ਕਹੀਏ, ਸਿਕਿਉਰਿਟੀ ਇੱਕ ਬੜਾ ਵੱਡਾ ਇਸ਼ੂ ਹੈ। ਅੱਜ ਵੀ ਬੱਚਿਆਂ ਕੋਲ ਖੇਲਣ ਵਾਸਤੇ ਕੋਈ ਵਰਲਡ ਕਲਾਸ ਇਨਫਰਾਸਟ੍ਰਕਚਰ ਨਹੀਂ ਹੈ। ਕਿੰਨੇ ਓਲੰਪੀਅਨਸ ਵੈਸਟ ਤੋਂ ਹੋਏ ਨੇ? ਅੱਜ ਤੱਕ ਕੋਈ ਵੀ ਨਹੀਂ ਹੋਏ। ਇਸ ਵਾਸਤੇ ਇਹ ਸਾਰੀਆਂ ਪ੍ਰੋਬਲਮਸ ਵੀ ਹੋਪ ਕਿ ਇਹ ਪਾਰਟੀ ਰਿਜ਼ੋਲਵ ਕਰੇਗੀ।
ਸੋ ਸਾਡੇ ਨਾਲ ਲੋਕ ਵੀ ਮੌਜੂਦ ਨੇ ਜਿਨ੍ਹਾਂ ਨੇ ਸੰਜੀਵ ਅਰੋੜਾ ਜੀ ਨਾਲ ਗੱਲਬਾਤ ਕੀਤੀ, ਆਪਣੇ ਸੁਝਾਅ ਦਿੱਤੇ ਤੇ ਮੰਗਾਂ ਰੱਖੀਆਂ। मैम, क्या नाम है आपका?
मेरा नाम वानिशा छाबड़ा है।
आज संजीव अरोड़ा जी से बातचीत की है, क्या कुछ सुझाव दिए आपने और क्या कुछ बातें हुई हैं, क्या मांगे रखी गई?
सी, मेरा बेसिक कंसर्न तो आज के बच्चे हैं। अगर हमारा यूथ ठीक रहेगा तो आगे सब कुछ ठीक चलेगा, बट अगर यूथ ही ख़राब हो जाएगा तो हमारे देश का फ्यूचर तो बिल्कुल ख़राब हो जाएगा। तो मेरा बेसिक कंसर्न था कि आजकल बच्चों को बहुत ईजिली लिकर अवेलेबल हो रही है जगह जगह पे। They don't ask for IDs and I think this should not happen, this should not happen at all. और मेरी यही रिक्वेस्ट थी संजीव अरोड़ा जी से कि वो इस मैटर को पर्सनली देखें और जो जो रेस्टोरेंट्स और जो जो डिपार्टमेंटल स्टोर्स ऐसे अलाउ कर रहे हैं, उनका लाइसेंस लिया जाए।
तो क्या कुछ उन्होंने कहा इस पर्पस पे?
उन्होंने यही बोला कि वो देखेंगे पर्सनली और उन्होंने बोला अगर आपको पता चलता है कि कौन ऐसे कर रहा है तो उनको जाके बताएं और उनका लाइसेंस ले लिया जाएगा।
मैम, MP sanjeev arora की तरफ से लगातार अनेकों प्रयास किए जा रहे हैं लुधियाना को बेहतरीन बनाने के लिए, कैसे देखते हो आप इनके कामों को?
नहीं, बहुत अच्छा कर रहे हैं वो, तभी हम आए हैं उनको वोट और सपोर्ट करने और आगे भी करेंगे। अगर अच्छा काम करेंगे तो क्यों नहीं करेंगे support? We are always there for him.
Rajya Sabha member Sanjeev Arora ਦੇ ਨਾਲ ਹਲਕਾ ਪੱਛਮੀ ਦੇ ਲੋਕਾਂ ਨੇ ਮੁਲਾਕਾਤ ਕੀਤੀ, ਗੱਲਬਾਤ ਕੀਤੀ, ਆਪਣੇ ਸੁਝਾਅ ਦਿੱਤੇ ਗਏ, ਆਪਣੀਆਂ ਸਮੱਸਿਆਵਾਂ ਦੱਸੀਆਂ ਗਈਆਂ, ਜਿਨ੍ਹਾਂ ਨੂੰ ਸੰਜੀਵ ਅਰੋੜਾ ਦੇ ਵੱਲੋਂ ਮੌਕੇ ਤੇ ਹੱਲ ਕਰਵਾਉਣ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ। ਤੇ ਉੱਥੇ ਹੀ ਹਲਕਾ ਪੱਛਮੀ ਦੇ ਲੋਕਾਂ ਨੇ ਵਿਸ਼ਵਾਸ ਦਿਲਾਇਆ ਸੰਜੀਵ ਅਰੋੜਾ ਜੀ ਨੂੰ ਕਿ ਲੁਧਿਆਣਾ ਦੇ ਹਲਕਾ ਪੱਛਮੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਪ੍ਰਾਪਤ ਕਰਵਾਈ ਜਾਏਗੀ।